ਤੇ ਬਾਕੀ ਆ ਵਿਊ ਚੈੱਕ ਕਰੋ, ਪਹਾੜਾਂ ਦੇ ਉੱਤੇ ਸਨੋ ਵਗੈਰਾ ਪਈ ਉਹ ਸਾਹਮਣੇ ਦਿਖਾਈ ਦੇ ਰਹੀ ਆ, ਕੈਮਰੇ ਵਿੱਚ ਸ਼ਾਇਦ ਨਾ ਦਿਖਾਈ ਦਿੰਦੀ ਹੋਵੇ। ਸਾਹਮਣੇ ਝਰਨਾ ਚੱਲਦਾ ਇੱਧਰ, ਤੇ ਇੱਥੇ ਬੈਠ ਕੇ ਤੁਸੀਂ ਰੈਸਟ ਕਰਕੇ ਤੇ ਅੱਗੇ ਜਾ ਸਕਦੇ ਆ। ਚਾਂਦ ਭਾਜੀ ਕੀ ਹੋ ਗਿਆ? ਕੋਈ ਨਹੀਂ, ਅਜੇ ਤਾਂ ਬਹੁਤ ਉੱਤੇ ਜਾਣਾ।
ਸਾਹ ਚੜ ਗਿਆ ਜੀ।
ਤੇ ਮਿਡ ਪੁਆਇੰਟ ਆ ਇਹ kareri lake ਦਾ ਟਰੈਕ ਦਾ, ਤੇ ਇੱਥੇ ਕੈਂਪਿੰਗ ਸਾਈਟ ਵੀ ਆ, ਇੱਥੇ ਟੈਂਟ ਲਗਾ ਕੇ ਰਸਤੇ ਵਿੱਚ ਤੁਸੀਂ ਰੁਕ ਵੀ ਸਕਦੇ ਆ। ਲਓ ਜੀ, ਮਿਡ ਪੁਆਇੰਟ ਤੇ ਇੱਕ ਹੋਰ ਪੰਗਾ ਪੈ ਗਿਆ ਸੀ, ਵੀਡੀਓ ਵਗੈਰਾ ਬਣਾਉਣ ਲਈ ਇੱਥੇ ਰੁਕੇ ਸੀਗੇ ਤੇ ਜਿਹੜਾ ਆਈਫੋਨ ਉਹ ਥੱਲੇ ਪੱਥਰਾਂ ਤੇ ਚੱਲ ਗਿਆ ਸੀ। ਥੱਲੇ ਟੈਂਟ ਦੇ ਕੋਲ ਅੱਗ ਬਾਲਣ ਲਈ ਹੁਣ ਇੱਥੋਂ ਲੱਕੜਾਂ ਇਕੱਠੀਆਂ ਕਰਾਂਗੇ ਥੋੜ੍ਹੀਆਂ ਜਿਹੀਆਂ, ਤੇ ਹੁਣ ਪਹਿਲਾਂ ਅਸੀਂ ਇੱਥੇ ਚਾਹ ਵਗੈਰਾ ਬਣਾਵਾਂਗੇ।
ਕੰਡਾ ਲੱਗ ਗਿਆ ਇੱਥੇ।
ਹਾਂਜੀ ਦੋਸਤੋ, welcome to our new video. ਤੇ ਹੁਣ ਅਸੀਂ ਚੱਲੇ ਆ kareri lake ਦੇ ਟਰੈਕ ਤੇ, ਟਰੈਕ ਸਟਾਰਟ ਕਰਨ ਲੱਗੇ ਆ। ਇਹ ਇੱਥੇ ਦਾ ਸਟਾਰਟਿੰਗ ਪੁਆਇੰਟ ਆ। ਪਿਛਲੀ ਵੀਡੀਓ ਤੁਹਾਨੂੰ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ ਤੁਸੀਂ ਧਰਮਸ਼ਾਲਾ ਤੋਂ ਟੈਕਸੀ ਲੈ ਕੇ ਤੇ ਇਸ trekking ਪੁਆਇੰਟ ਦੇ ਸਟਾਰਟਿੰਗ ਤੇ ਆਉਣਾ ਆ। ਤੇ ਹੁਣ ਇਸ ਪੁਆਇੰਟ ਦੇ ਉੱਤੋਂ ਅਸੀਂ ਇੱਥੋਂ 10 ਕਿਲੋਮੀਟਰ ਦਾ ਡਿਸਟੈਂਸ ਆ ਜਿਹੜਾ ਕਵਰ ਕਰਾਂਗੇ। ਟਰੈਕ ਸਟਾਰਟ ਹੋਣ ਜਿੱਥੇ ਹੋਊਗਾ ਉੱਥੇ ਤੁਹਾਨੂੰ ਸ਼ਾਪਸ ਵਗੈਰਾ ਮਿਲ ਜੂਗੀਆਂ, ਜਿੱਥੇ ਖਾਣ ਲਈ ਤੁਹਾਨੂੰ ਸਮਾਨ ਮਿਲ ਜੂਗਾ, ਪਾਣੀ ਦੀਆਂ ਬੋਤਲਾਂ ਵਗੈਰਾ, ਤੇ ਤੁਸੀਂ ਨਾਲ ਲੈ ਕੇ ਜਾ ਸਕਦੇ ਆ ਇੱਥੋਂ। ਤੇ ਆ ਜਾਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਟਰੈਕ ਤੇ, ਤੇ ਅੱਗੇ ਸਾਰਾ ਦਿਖਾਵਾਂਗੇ ਟਰੈਕ ਦੇ ਵਿੱਚ ਜੋ ਜੋ ਵੀ ਰਸਤੇ ਵਿੱਚ ਹੋਊਗਾ, ਤੇ ਸਾਰਾ ਤੁਹਾਨੂੰ ਅਪਡੇਟ ਦਵਾਂਗੇ। ਤੇ ਆਹ ਇੱਥੇ ਦਾ ਹੈਗਾ ਐਂਟਰੀ ਗੇਟ, ਤੇ ਹੁਣ ਲੱਗੇ ਹਾਂ ਅਸੀਂ ਟਰੈਕ ਸਟਾਰਟ ਕਰਨ। ਜੈ ਭੋਲੇਨਾਥ। ਸਾਹਮਣੇ ਨਜ਼ਾਰਾ ਦੇਖ ਲਓ, ਪਾਣੀ ਚੱਲ ਰਿਹਾ, ਤੇ ਇਸੇ ਤਰ੍ਹਾਂ ਅਸੀਂ ਪਹਾੜੀ ਦੇ ਟੌਪ ਦੇ ਉੱਤੇ ਜਾਵਾਂਗੇ।
ਆਕਾਸ਼ ਨਹੀਂ ਬਾਜਾ ਨਹੀਂ ਤਾਂ
ਹਾਂਜੀ ਭਾਜੀ, ਚਾਂਦ ਭਾਜੀ ਕੀ ਹੋ ਗਿਆ? ਕੋਈ ਨਹੀਂ, ਅਜੇ ਤਾਂ ਬਹੁਤ ਉੱਤੇ ਜਾਣਾ, ਤੇ ਥੋੜ੍ਹਾ ਜਿਹਾ ਐਨਰਜੀ ਨੂੰ ਬੂਸਟ ਕਰ ਲਈਏ।
ਸਾਹ ਚੜ ਗਿਆ ਜੀ।
ਤੇ
ਮਿੱਟੀ ਵਜੇ ਡੈਸਟੀਨੇਸ਼ਨ ਤੇ।
डेस्टिनेशन तो भाई
डेस्टिनेशन तो भाई
डेस्टिनेशन लग जाएंगे 4-5
भाई हम भी परसों गए थे, हमको 5 घंटे लगे थे।
ਹੂੰ
आप भी रख लो अपने।
ਕਹਾਂ ਸੇ ਆਏ ਹੋ ਆਪ ਲੋਗ?
हम तो लोकल ही हैं भाई, जोगिंद्रनगर साइड के हैं।
ਲੋਕਲ ਹੀ हैं।
ਹਿਮਾਚਲ ਨਹੀਂ।
हाँ, हिमाचल के ही हम।
हाँ जी,
बढ़िया है ऊपर नज़ारा।
बढ़िया है भाई,
ऊपर बढ़िया है भाई, जाओ भाई, मजा तो
हाँ
सनसेट होगा बढ़िया, आपको बढ़िया आएगा।
पूरा है, जाओ आराम से रहो।
ਓਕੇ ਭਾਈ, Okay okay.
<laughs> बस ऊपर चले जाना टॉप तक।
ਤਾਂ ਇਹ ਸੀਗੇ ਹੋਰ ਟਰੈਕਰਸ ਜਿਹੜੇ ਉੱਤੋਂ ਆਏ ਆ ਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਹੇ ਸੀਗੇ। ਤਕਰੀਬਨ ਇਸੇ ਤਰ੍ਹਾਂ ਜਿਹੜੀ ਚੜ੍ਹਾਈ ਆ ਹੋਰ 2-3 ਕਿਲੋਮੀਟਰ ਤੱਕ ਮਿਲੂਗੀ ਅਜੇ, ਤੇ ਤਕਰੀਬਨ 1.5-2 ਘੰਟੇ ਦਾ ਰਸਤਾ ਜਿਹੜਾ ਇਸੇ ਤਰ੍ਹਾਂ ਹੀ ਚੱਲੂਗਾ ਉਹ ਹਾਈਟ ਦੇ ਉੱਤੇ, ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਪਲੇਨ ਸਾਫ਼ ਜਿਹੜਾ ਰਸਤਾ।
ਤੇ ਇੱਥੇ ਆ ਰੈਸਟ ਕਰਨ ਲਈ ਜਗ੍ਹਾ ਬਣਾਈ ਹੋਈ ਆ, ਜਿੱਦਾਂ ਕੈਫੇ ਬਣਿਆ ਹੋਇਆ ਇੱਥੇ, ਪਰ ਇਸ ਟਾਈਮ ਤਾਂ ਇਹ ਬੰਦ ਆ। ਤੇ ਆ ਸਾਡੇ ਆਕਾਸ਼
आगे का व्यू दिखाओ बस।
ਤੇ ਬਾਕੀ ਆ ਵਿਊ ਚੈੱਕ ਕਰੋ, ਪਾਣੀ ਬਿਲਕੁਲ ਸਾਫ਼ ਆ ਇਹ। ਲਾਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ।
ये हमारे आ रहे हैं जस भाई, थोड़ा नाश्ता कर रहे हैं।
ਤੇ ਹੁਣੇ ਅਸੀਂ ਰੈਸਟ ਕਰਕੇ ਅੱਗੇ ਨਿਕਲ ਚੁੱਕੇ ਆ ਤੇ ਟਰੈਕ ਬਹੁਤ ਟਫ ਆ।
चलो चलो भाई।
2 ਕਿਲੋਮੀਟਰ ਤੋਂ ਉੱਤੇ ਹੁਣ ਚੱਲਦਿਆਂ ਦਾ ਸਾਨੂੰ ਟਾਈਮ ਹੋ ਗਿਆ ਤਕਰੀਬਨ ਡੇਢ ਕੁ ਘੰਟਾ, ਡੇਢ ਪੌਣੇ 2 ਘੰਟੇ ਹੋ ਗਏ ਚੱਲਿਆਂ ਨੂੰ, ਡੇਢ ਘੰਟਾ। ਉੱਤੋਂ ਭਰਾ ਸਾਡੇ ਹੋਰ ਵੀ ਆਏ ਆ ਟਰੈਕ ਕਰਕੇ, ਤੇ ਇਹਨਾਂ ਤੋਂ ਜਾਣਦੇ ਆ ਕਿੱਦਾਂ ਉੱਤੇ ਮਾਹੌਲ ਵਗੈਰਾ।
बढ़िया भाई, बढ़िया माहौल है।
बढ़िया माहौल है।
हाँ जी,
ते मौसम वगैरह कैसा है?
मौसम बढ़िया, बर्फ गिरी हुई है।
स्नो हुई है तो?
हाँ जी, नीचे से आगे, नीचे से स्टार्टिंग है बर्फ तो।
अच्छा, अभी मतलब कि हाफ हो गया है ना trekking का, हाफ रास्ता हाफ ही रह गया।
हाँ जी, हाँ हाँ जी, हाँ जी, हाफ हो गया। हाँ जी, पर यह है कि ऊपर जाके पछतावा नहीं हो रहा है कि इतनी दूर आए हैं।
अच्छा, बढ़िया व्यू है।
बढ़िया व्यू है।
ਠੀਕ ਹੈ, thank you ਭਾਈ।
Okay brother.
ਤੇ ਤਕਰੀਬਨ ਅੱਧੇ ਰਸਤੇ 'ਚ ਅਸੀਂ ਆ ਚੁੱਕੇ ਹਾਂ ਤੇ ਉੱਤੇ ਜਿਹੜੀ ਆ ਜਿਸ ਜਗ੍ਹਾ ਜਾ ਰਹੇ ਹਾਂ ਲੇਕ ਤੱਕ, ਥੱਲੇ ਸਨੋ ਪਈ ਹੋਈ ਆ ਤੇ ਉਹ ਤੁਹਾਨੂੰ ਜਾ ਕੇ ਉੱਤੇ ਦਿਖਾਉਂਦੇ ਆ। ਤੇ ਜਿੱਦਾਂ ਜਿੱਦਾਂ ਅਸੀਂ ਅੱਗੇ ਵੱਧਦੇ ਜਾ ਰਹੇ ਹਾਂ, ਇੱਕ ਪਹਾੜ ਖਤਮ ਹੁੰਦਾ ਤੇ ਅੱਗੇ ਦੂਸਰਾ ਪਹਾੜ ਸ਼ੁਰੂ ਹੋ ਜਾਂਦਾ। ਸਿੱਧਾ ਚੜ੍ਹਾਈ ਵਾਲਾ ਹੀ ਰਸਤਾ ਸਾਰਾ ਉੱਪਰ ਤੱਕ।
ਤੇ ਸਾਹ ਵੀ ਕਾਫੀ ਫੁੱਲ ਰਿਹਾ ਹੈ ਕਿਉਂਕਿ ਸਾਡੀ ਇਹ ਪਹਿਲੀ ਟਰੈਕ ਹੀ ਆ, ਇਸ ਤੋਂ ਪਹਿਲਾਂ ਕਦੀ ਕੋਈ ਟਰੈਕ ਨਹੀਂ ਕੀਤਾ ਅਸੀਂ। ਤੇ ਸਾਡੇ ਨਾਲ ਦੇ ਸਾਥੀ ਥੋੜ੍ਹਾ ਜਿਹਾ ਅੱਗੇ ਲੰਘ ਚੁੱਕੇ ਆ। ਰਸਤਾ ਬੜਾ ਖਤਰਨਾਕ ਜਿਹਾ ਆ, ਇੱਦਾਂ ਰਸਤਾ ਬਣਾ ਬਣਾ ਕੇ ਜਾਣਾ ਪੈ ਰਿਹਾ ਆ। ਤੇ ਜਦੋਂ ਬਰਸਾਤ ਵਗੈਰਾ ਹੁੰਦੀ, ਮੀਂਹ ਦਾ ਪਾਣੀ ਲੰਘਿਆ ਹੁੰਦਾ, ਤੇ ਆਹ ਛੋਟੇ ਛੋਟੇ ਪਗਡੰਡੀਆਂ ਜਿਹੀਆਂ ਬਣੀਆਂ, ਇਹਨਾਂ ਵਿੱਚੋਂ ਦੀ ਚੜ੍ਹ ਕੇ ਛੋਟੇ ਛੋਟੇ ਰਸਤੇ ਰਾਹੀਂ ਤੇ ਟਰੈਕ ਨੂੰ ਜਾਂਦੇ ਪਏ ਆ। ਤੇ ਇਸ ਤੋਂ ਅੱਗੇ ਥੋੜ੍ਹਾ ਜਿਹਾ ਰਸਤਾ ਵੀ ਇੱਦਾਂ ਦਾ ਹੀ ਆ, ਸਟੈਪਸ ਲੱਭਣੇ ਵੀ ਜਿਹੜੇ ਔਖੇ ਆ ਥੋੜ੍ਹੇ, ਤੇ ਆਪਣਾ ਰਸਤਾ ਬਣਾ ਕੇ ਜਾ ਰਹੇ ਆ ਅੱਗੇ। ਤੇ ਇੱਥੇ ਹੀ ਰੈਸਟ ਪੁਆਇੰਟ 'ਤੇ ਪਹੁੰਚ ਚੁੱਕੇ ਆ। ਸਾਹਮਣੇ ਆਕਾਸ਼, ਤੇਜੀ ਭਾਜੀ, ਤੇ ਇੱਥੇ ਕੈਫੇ ਆ ਉੱਤੇ, ਕੈਫੇ ਤੇ ਅਸੀਂ ਰੁਕਾਂਗੇ ਥੋੜ੍ਹੀ ਦੇਰ। ਤੇ ਆਹ ਅਸੀਂ ਕੈਫੇ 'ਤੇ ਪਹੁੰਚ ਚੁੱਕੇ ਆ ਇੱਥੋਂ।
ਮਿੱਠਾ ਕੋਈ ਜ਼ਿਆਦਾ ਬੰਦਾ ਹੈ, ਮਿੱਠਾ ਘੱਟ ਹੈ, मीठा थोड़ा डाल दो।
ਮਿੱਠਾ ਘੱਟ ਆ, ਮਿੱਠਾ ਹਨਾ।
ਇਹ ਚ ਪਾ ਦੋ ਯਾਰ।
ਡੇਲੀ ਅਪ ਡਾਊਨ ਕਰਦੇ ਕਹਿੰਦੇ।
ਇਹ ਗਲੂਕੋਨ ਡੀ ਹੈ।
ਹਾਂ, ਸਵੇਰੇ ਉਹਨਾਂ ਮੈਂ ਸੰਜੇ ਚੱਲੀ ਹੁੰਦਾ।
ਤੇ ਹੁਣ ਰੈਸਟ ਹੋ ਗਈ ਆਪਣੀ ਪੂਰੀ, ਤੇ ਹੁਣ ਚੱਲਦੇ ਆ ਅੱਗੇ। ਤੇ ਕੈਫੇ ਦੇ ਓਨਰ ਨੇ ਸਾਨੂੰ ਦੱਸਿਆ ਕਿ ਹਾਫ ਰਸਤੇ 'ਚ ਆ ਗਏ ਆ, ਤਾਂ ਜੇ ਲਗਾਤਾਰ ਚੱਲਦੇ ਰਹੋਗੇ ਤਾਂ 2 ਘੰਟੇ ਵਿੱਚ ਅੱਗੇ ਪਹੁੰਚ ਜਾਓਗੇ ਤੁਸੀਂ। ਤੇ ਬਿਲਕੁਲ ਸ਼ਾਂਤ ਮਾਹੌਲ ਹੈ ਇੱਥੇ ਆ ਕੇ, ਤਾਂ ਆਲੇ ਦੁਆਲੇ ਕੁਛ ਨਹੀਂ ਹੈ, ਬਸ ਨੇਚਰ ਦੀਆਂ ਆਵਾਜ਼ਾਂ ਆ ਰਹੀਆਂ ਤੇ ਮਾਹੌਲ ਬਹੁਤ ਸੋਹਣਾ ਹੋ ਰਿਹਾ ਜਿੱਦਾਂ ਜਿੱਦਾਂ ਅਸੀਂ ਉੱਤੇ ਆ ਰਹੇ ਹਾਂ। ਤੇ ਥੋੜ੍ਹੀ ਠੰਡ ਵੀ ਵੱਧਦੀ ਜਾ ਰਹੀ ਆ ਕਿਉਂਕਿ ਉੱਤੇ ਸਨੋ ਵਗੈਰਾ ਪਈ ਹੋਈ ਆ। ਤੇ ਹੁਣ ਥੋੜ੍ਹਾ ਜਿਹਾ ਸਾਫ਼ ਰਸਤੇ ਵਿੱਚ ਪਹੁੰਚ ਚੁੱਕੇ ਹਾਂ ਅਸੀਂ। ਤੇ ਚੜ੍ਹਾਈ ਵਾਲਾ ਜਿੱਦਾਂ ਜ਼ਿਆਦਾ ਰਸਤਾ ਸੀਗਾ ਉਹ ਥੋੜ੍ਹਾ ਖਤਮ ਹੋ ਗਿਆ ਹੈ। ਤੇ ਹੋਰ ਵੀ ਇੱਕ ਗਰੁੱਪ ਪਿੱਛੋਂ trekking ਲਈ ਆ ਚੁੱਕਾ। ਤੇ ਥੋੜ੍ਹਾ ਜਿਹਾ ਸਿੱਧਾ ਰਸਤਾ ਆਉਣ ਕਰਕੇ ਹੁਣ ਥੋੜ੍ਹੀ ਜਿਹੀ ਸਪੀਡ ਵਧੂਗੀ ਤੇ ਜਿਹਦੇ ਨਾਲ ਟਾਈਮ ਵੀ ਘੱਟ ਲੱਗੂ ਥੋੜ੍ਹਾ।
भाई के साथ जुड़ चुके हम,
ਤੇ ਇਹ ਵੀ ਗਰੁੱਪ ਜਿਹੜਾ ਉੱਤੇ ਜਾ ਰਿਹਾ,
ਯਾ
करेरी जा रहे हैं, पहुंचेंगे।
ਇਹ ਪਰ
ਭਾਈ ਨਾਂ ਦੱਸਿਆ ਨਹੀਂ YouTube channel ਇਹਦਾ।
Jass vlogs.
Jass vlog. Okay bro, follow.
Yes yes, follow भाई को, मिलते हैं ऊपर।
ਓਕੇ, ਤੇ ਵਿਊ ਚੈੱਕ ਕਰੋ, ਮਤਲਬ ਕਿ ਪਹਾੜੀ ਪਾਰ ਕਰਕੇ ਉਹਦੇ ਟੌਪ ਤੇ ਆ ਚੁੱਕੇ ਆ ਤੇ ਬਹੁਤ ਜ਼ਿਆਦਾ ਹਾਈਟ ਤੇ ਪਹੁੰਚ ਚੁੱਕੇ ਆ ਇਸ ਟਾਈਮ।
ਤੇ ਝਰਨਿਆਂ ਦੀ ਆਵਾਜ਼ ਆ ਰਹੀ ਆ ਤੇ ਨੈਚੁਰਲ ਜਿਹੜਾ ਨਾ ਨੇਚਰ ਦੀ ਆਵਾਜ਼, ਇੱਕ ਸਕੂਨ ਬਹੁਤ ਮਿਲ ਰਿਹਾ ਸੁਣ ਕੇ ਇੱਥੇ। ਤੇ ਬਹੁਤ ਹੀ ਇੱਕ ਨਜ਼ਾਰਾ, ਸ਼ਾਨਦਾਰ ਨਜ਼ਾਰਾ ਜਿਹੜਾ ਸ਼ਬਦਾਂ 'ਚ ਨਹੀਂ ਬਿਆਨ ਕਰ ਸਕਦੇ ਅਸੀਂ। ਤੇ ਇੰਨੀ ਜ਼ਿਆਦਾ ਚੜ੍ਹਾਈ ਚੜ੍ਹ ਕੇ, ਟਫ ਚੜ੍ਹਾਈ ਚੜ੍ਹ ਕੇ ਤੇ ਉੱਤੇ ਜਦੋਂ ਆਹ ਨਜ਼ਾਰਾ ਆ ਕੇ ਦੇਖਦੇ ਆ ਇੱਥੇ, ਤਾਂ ਸਾਰੀ ਥਕਾਨ ਆ ਜਿਹੜੀ ਦੂਰ ਹੋ ਜਾਂਦੀ ਇੱਥੇ। ਤੇ ਬਹੁਤ ਵਧੀਆ ਵਿਊ ਆ। ਤੇ ਹੁਣ ਅੱਗੇ ਵੱਧਦੇ ਆ ਇੱਥੋਂ। ਤੇ ਰਸਤੇ ਵਿੱਚ ਇੱਧਰ ਆ ਪਾਣੀ ਤੁਹਾਨੂੰ ਮਿਲ ਜੂਗਾ ਤੇ ਬਿਲਕੁਲ ਸਾਫ਼ ਪਾਣੀ ਆ ਇਹ, ਜੇ ਪੀਣ ਵਾਸਤੇ ਭਰਨਾ ਜਾਂ ਮੂੰਹ ਹੱਥ ਧੋਣਾ ਤੇ ਧੋ ਸਕਦੇ ਆ। ਲਓ ਜੀ ਚੈੱਕ ਕਰੋ, ਬਹੁਤ ਸੋਹਣੇ ਵਿਊ ਦੇ ਉੱਤੇ ਪਹੁੰਚੇ ਆ। ਸਾਹਮਣੇ ਜਿਹੜਾ ਪਾਣੀ ਚੱਲ ਰਿਹਾ ਤੇ ਉੱਤੋਂ ਪਹਾੜਾਂ ਦਾ ਪਾਣੀ ਤੇ ਪਾਣੀ ਦੀ ਆਵਾਜ਼ ਤੁਸੀਂ ਸੁਣ ਸਕਦੇ ਆ। ਬਹੁਤ ਹੀ ਵਧੀਆ ਖੂਬਸੂਰਤ ਨਜ਼ਾਰਾ ਇਸ ਟਾਈਮ ਜਿੱਥੇ ਖੜੇ ਆ ਅਸੀਂ ਜਿਹੜੇ ਵਿਊ ਪੁਆਇੰਟ ਤੇ। ਬਸ ਥੋੜ੍ਹੀ ਦੂਰ ਹੀ ਰਹਿ ਗਿਆ ਇੱਥੋਂ ਤੇ ਸਾਹਮਣੇ ਸਾਨੂੰ ਇੱਥੋਂ ਜਿਹੜੀ ਆ ਪਹਾੜਾਂ ਦੇ ਉੱਤੇ ਸਨੋ ਵਗੈਰਾ ਪਈ ਉਹ ਸਾਹਮਣੇ ਦਿਖਾਈ ਦੇ ਰਹੀ ਆ, ਕੈਮਰੇ ਵਿੱਚ ਸ਼ਾਇਦ ਨਾ ਦਿਖਾਈ ਦਿੰਦੀ ਹੋਵੇ। ਤੇ ਉਸੇ ਜਗ੍ਹਾ ਦੇ ਉੱਤੇ ਅਸੀਂ ਪਹੁੰਚਣਾ। ਤੇ ਰਸਤੇ ਵਿੱਚ ਇੱਕ ਹੋਰ ਕੈਫੇ ਤੇ ਪਹੁੰਚ ਚੁੱਕੇ ਹਾਂ ਅਸੀਂ। ਤੇ ਇੱਥੇ ਤੁਸੀਂ ਰੈਸਟ ਵਗੈਰਾ ਕਰ ਸਕਦੇ ਆ ਰੁਕ ਕੇ, ਤੇ ਜੇ ਕੁਝ ਖਾਣਾ ਪੀਣਾ ਇੱਥੋਂ ਪੀ ਸਕਦੇ ਆ। यहाँ से कितना हो रहा है ऊपर अभी है?
5 किलोमीटर 5 किलोमीटर।
कितना टाइम लग जाएगा?
टाइम तो आपके ऊपर डिपेंड करता है, 2 से 2.5 घंटे मान के चलो आप।
अच्छा,
हाँ जी,
सूरज ढलने से पहले पहुंच जाएंगे?
नहीं, आप ये तो आपके ऊपर। हाँ जी, हाँ कंटिन्यू जाएंगे तो पहुँच जाएंगे।
कंटिन्यूसली चलने पर।
हाँ जी, 50 ਰੁਪਏ ਵੀਰੇ।
अच्छा,
ਗੈਟੋਰੇਡ ਐਨਰਜੀ ਹੁੰਦੀ ਨਾ, ਇਲੈਕਟ੍ਰੋਲਾਈਟ ਹੈ, ਇਲੈਕਟ੍ਰੋਲਾਈਟ ਫਰੈਸ਼ ਮਾਲ ਹੈਗਾ। ਕਿਹੜੇ ਫਲੇਵਰ ਕਿਹੜੇ ਲੈਣਾ ਤੁਸੀਂ? ਔਰੇਂਜ ਹੈ, ਲੈਮਨ ਹੈਗਾ ਔਰ ਬਲੂਬੇਰੀ।
ਇੱਥੇ ਰੁਕ ਕੇ ਤੁਸੀਂ ਰੀਫਰੈਸ਼ ਹੋ ਸਕਦੇ ਆ। ਜੂਸ ਵਗੈਰਾ, ਐਨਰਜੀ ਡਰਿੰਕ ਕੁਛ ਵੀ ਲੈਣਾ ਚਾਹੁੰਦੇ ਇੱਥੇ ਤੁਹਾਨੂੰ ਮਿਲ ਜਾਊਗਾ। ਸਨੈਕਸ ਵਗੈਰਾ, ਬਿਸਕਿਟ, ਚਾਕਲੇਟ ਸਭ ਕੁਛ ਮਿਲ ਜਾਊਗਾ ਇੱਥੋਂ। ਤੇ ਨਾਲੇ ਵਧੀਆ ਵਿਊ ਪੁਆਇੰਟ ਤੇ ਇੱਥੇ ਬਣਾਇਆ ਹੋਇਆ ਕੈਫੇ।
ਸਾਹਮਣੇ ਝਰਨਾ ਚੱਲਦਾ ਇੱਧਰ, ਤੇ ਇੱਥੇ ਬੈਠ ਕੇ ਤੁਸੀਂ ਰੈਸਟ ਕਰਕੇ ਤੇ ਅੱਗੇ ਜਾ ਸਕਦੇ ਆ। ਤੇ ਹੁਣ ਇੱਥੋਂ ਅੱਗੇ ਵੱਧਦੇ ਹਾਂ ਅਸੀਂ। ਲਓ ਜੀ, ਪਹੁੰਚ ਚੁੱਕੇ ਆ ਰਿਵਰ ਕੈਫੇ Rioti ਤੇ ਮਿਡ ਪੁਆਇੰਟ ਆ ਇਹ kareri lake ਦਾ ਟਰੈਕ ਦਾ। 5 ਕਿਲੋਮੀਟਰ ਅਸੀਂ ਆ ਗਏ ਹਾਂ ਇੱਥੋਂ। ਤੇ ਇੱਥੇ ਕੈਂਪਿੰਗ ਸਾਈਟ ਵੀ ਹੈ, ਇੱਥੇ ਟੈਂਟ ਲਗਾ ਕੇ ਰਸਤੇ ਵਿੱਚ ਤੁਸੀਂ ਰੁਕ ਵੀ ਸਕਦੇ ਆ ਤੇ ਉਸ ਤੋਂ ਬਾਅਦ ਆਪਣਾ ਟਰੈਕ ਜਿਹੜਾ ਅੱਗੇ ਦਾ ਸਟਾਰਟ ਕਰ ਸਕਦੇ ਆ ਇੱਥੋਂ। ਲਓ ਜੀ, ਮਿਡ ਪੁਆਇੰਟ ਤੇ ਇੱਕ ਹੋਰ ਪੰਗਾ ਪੈ ਗਿਆ ਸੀ। ਇੱਥੇ ਵੀਡੀਓ ਵਗੈਰਾ ਬਣਾਉਣ ਲਈ ਇੱਥੇ ਰੁਕੇ ਸੀਗੇ ਤੇ ਜਿਹੜਾ iPhone 14 Pro ਜਿਹੜਾ ਉਹ ਥੱਲੇ ਪੱਥਰਾਂ ਤੇ ਚੱਲ ਗਿਆ ਸੀ ਤੇ ਥੱਲੇ ਉਹ ਦੁਕਾਨ ਵਾਲੇ ਇੱਥੋਂ ਹਿਮਾਚਲੀ
ਦੇਖਿਓ ਦੇਖਿਓ ਭਾਈ, ਦੇਖਿਓ ਹੀ ਨਾ ਡਿੱਗ ਜੀ।
वो माँ की चूत है तो मैं
ਆਪਣੇ ਭਾਈਆਂ ਨੂੰ ਬੁਲਾ ਕੇ ਲਿਆਂਦਾ ਤੇ ਫਿਰ ਥੱਲੇ ਵੜ ਗਏ ਉਹ ਪੱਥਰ ਦੇ ਥੱਲੇ ਇੱਥੇ ਜਾ ਕੇ ਤੇ ਇਹਨਾਂ ਨੇ ਥੱਲਿਓਂ ਕੱਢ ਕੇ ਫੋਨ ਲਿਆਂਦਾ
ਫਿਰ ਭਾਈ ਫੇਰ ਨਿਕਲਿਆ। ਮੈਂ ਦੇਣਾ ਕੋਈ ਨਹੀਂ ਕਰ
फिर ला लो माँ खुच्चर रत रत फस रहे माँ तो
ਤੇ ਫੋਨ ਮਿਲ ਗਿਆ ਉੱਦਾਂ ਬਿਲਕੁਲ ਠੀਕ ਆ। Thank you ਭਾਜੀ ਯਾਰ, ਬਹੁਤ ਬਹੁਤ ਮਿਹਰਬਾਨੀ।
भाई धन्यवाद है तुंदा भाई बड़ा बड़ा।
मैं अपने जान पे खेल के लिया यार पत्थर
ਨਹੀਂ ਨਹੀਂ ਭਾਈ, ਉਹ ਤਾਂ
ਉਹ ਹਾਂ ਤੇ ਹੋਣਾ ਹੀ ਹੈ, ਤਾਂ ਹੀ ਤੁਹਾਨੂੰ ਸੱਦਿਆ ਹਾਂ ਮੈਂ, ਤਾਂ ਫਾਇਦਾ ਹੀ ਹੋਇਆ ਲਾਈਟ ਔਨ ਥੀ
लाइट ऑन
ਹਾਂ, ਡਿਸਪਲੇ ਸਕਰੀਨ ਔਨ ਸੀਗੀ ਇਹਦੀ ਫੋਨ ਦੀ।
ਉਹ ਕੈਮਰਾ ਚੱਲਦਾ ਸੀ।
ਸਕਰੀਨ ਹੀ ਕੈਮਰਾ ਚੱਲਦਾ ਸੀਗਾ।
ਅੱਛਾ, ਕੈਮਰਾ ਚੱਲਦਾ ਸੀਗਾ, ਫਲੈਸ਼ ਲਾਈਟ ਚੱਲਦੀ ਸੀਗੀ।
ਹਾਂ, ਕੈਮਰਾ ਚੱਲਦਾ ਸੀ। ਨਹੀਂ, ਕੈਮਰਾ ਚ
ਉਹ ਕभी ਵੀਡੀਓ ਰਿਕਾਰਡ ਹੁੰਦੀ ਪਈ, ਵੀਡੀਓ ਰਿਕਾਰਡ ਹੋਈ ਆ, ਖੋਲੋ।
ਅੱਛਾ
टूटी तो नहीं है?
ਕੁਛ ਵੀ ਟੁੱਟੇ ਆ ਤੇ ਮਾਂ ਮਜ਼ਾਕ ਹੋਈ ਜਮਾ।
ਅੱਛਾ, ਵੀਡੀਓ ਪੂਰੀ ਰਿਕਾਰਡ ਹੋ ਗਈ ਹੈ ਕੱਢਣ ਦੀ, ਹੁਣ ਵੀ ਰਿਕਾਰਡਿੰਗ ਹੋ ਗਈ ਹੈ ਸਾਰੀ।
ਉਹ ਰਿਕਾਰਡ ਹੁੰਦੀ ਸੀ। ਸਾਲ
ਹੁਣ ਭਾਈ ਮੇਰੀ ਗੱਲ ਸੁਣੋ, ਕੀ ਕਰਨਾ, ਉੱਤੇ ਜਾਣਾ ਕਿ ਸਟੇ ਕਰਨਾ?
ਆ 42 ਮਿੰਟ ਹੋ।
ਨਹੀਂ ਨਹੀਂ, ਸਟੇ ਕਰਾਂਗੇ।
ਆ ਦੇ, ਇਦਾਂ ਕਰਦਾ ਸੀ।
ਸਟੇ।
ਉਹ ਭਾਈ, ਉਹ ਲੈ
ਅਸੀਂ ਕਿਹਾ ਉਹਨੂੰ ਉਡੀਕਦੇ ਪਏ ਆ ਉਹਦੇ।
ਉਹ ਦੇਖ, ਇਹ
ਲੈ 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 ਭੈਣ ਚੋ, ਉੱਤੋਂ ਡਿੱਗਿਆ ਵੀ ਪੁੱਠੀ।
ਬਣੀ ਵੀਡੀਓ ਥੱਲੇ ਬੰਦੇ ਦੀ, ਥੱਲੇ ਬੰਦੇ ਬਣੀ ਵੀਡੀਓ।
ਅੱਗੇ ਅੱਗੇ ਕਰ, ਹੁਣ ਕੱਢਣ ਦੀ ਕੱਢ।
ਭਾਈ ਕਿ ਸਾਰਾ ਡਾਟਾ ਮੇਰਾ ਇਸਮੇਂ ਥਾ।
रब देख रहे हैं हमारे।
ਉਹ ਭਾਈ ਡਾਟਾ ਪਈ ਦੀ ਬਈ ਬਚਾ।
नहीं, बात वो होती है सब, मतलब ये है कि
ਹਾਂ ਯਾਰ,
ਹਾਂ
आजकल फोन में सारे सब फोन में ही होता है।
thank you ਯਾਰ,
अब मेरे को दुस गया, मैंने बोला यार नहीं निकलना है मेरे, अगर मैं कुछ चाहता तो मैं,
ਹਾਂ ਹਾਂ।
ਆਹ ਵਿਆਹ ਕਰ ਲੈਣਾ ਫੋਨ।
पर मैं जी मर्जी कर, मुझे पता है इत्थे भी मैं नाड़ नोड़ तोड़ी ताड़ी के बसक नाड़ तोड़ने वाले सदना होंदे, पर बेईमानी नहीं करनी भाई।
ਹਾਂ
thank you ਯਾਰ, thank
आ घूमना है वहाँ खुच्चे दी 1000 रुपये बिच्चों वहाँ खुच्चे गान है ना, एक रिस्क नाड़
ਹਿਮਾਚਲੀ ਹੁੰਦੀ ਨੀ ਬੇਈਮਾਨ ਤਾਂ ਚੱਲ।
you ਯਾਰ ਭਾਈ, ਬਹੁਤ ਬਹੁਤ।
भैन जो कियां पत्थर करे।
ਚਲੋ ਆ ਗਏ ਭਾਈ, ਤੁਹਾਡੇ ਕੋਲ ਹੀ ਆ ਗਏ ਹੁਣ ਅਸੀਂ।
ਤੇ ਫਾਈਨਲੀ ਫੋਨ ਮਿਲ ਗਿਆ ਤੇ ਹੁਣ ਅਸੀਂ ਮਿਡ ਪੁਆਇੰਟ ਤੇ ਇੱਥੇ ਕੈਫੇ Rioti ਜਿਹੜਾ ਆ ਉੱਥੇ ਹੀ ਸਟੇ ਕਰਾਂਗੇ। ਇੱਥੇ ਕੈਂਪ ਲਾਵਾਂ ਆਪਣਾ ਟੈਂਟ ਵਗੈਰਾ ਲਾ ਕੇ, ਟੈਂਟ ਲਾ ਕੇ ਤੇ ਇੱਥੇ ਹੀ ਸਟੇ ਕਰਾਂਗੇ ਤੇ ਸਵੇਰੇ ਇੱਥੋਂ ਅੱਗੇ ਚੱਲਾਂਗੇ। ਤੇ ਥੱਲੇ ਟੈਂਟ ਦੇ ਕੋਲ ਅੱਗ ਬਾਲਣ ਲਈ ਹੁਣ ਇੱਥੋਂ ਲੱਕੜਾਂ ਇਕੱਠੀਆਂ ਕਰਾਂਗੇ ਥੋੜ੍ਹੀਆਂ ਜਿਹੀਆਂ ਤੇ ਸਾਰੀ ਰਾਤ ਬਲਦੀਆਂ ਰਹੂਗੀਆਂ ਉੱਥੇ ਸਾਡੇ ਟੈਂਟ ਦੇ ਕੋਲ।
ਕੋਈ ਡੱਬਾ ਸੀਗਾ ਇਹਦਾ ਹੈ? ਡੱਬਾ ਮੇਰੇ ਕੋਲ ਹੀ ਹੈ ਨਾ ਸ਼ਾਇਦ। ਹਾਂ, ਲਿਆਨੇ ਲਿਆਨੇ।
ਓਕੇ ਓਕੇ।
ਤੂੰ ਸਾਲਾ ਕਿਸ ਲੱਗਣਾ ਫੜਨ ਲੱਗਾ? ਇੱਧਰ ਆ ਓਏ, ਇੱਧਰ ਆ, ਲੱਕੜਾਂ ਚੱਕ।
ਫਿਰ ਰਾਹ ਕਿਤੇ ਟੱਪਣਾ ਉਧਰੋਂ।
ਤੇ ਅੱਜ ਅਸੀਂ ਇੱਥੇ ਹੀ ਸਟੇ ਕਰਾਂਗੇ ਤੇ ਆਪਣਾ ਟੈਂਟ ਦਾ ਸਾਰਾ ਇੱਥੇ ਆਹ ਜਗ੍ਹਾ ਤੇ ਟੈਂਟ ਲਾ ਕੇ ਤੇ ਇੱਧਰ ਅਸੀਂ
ਮੈਗੀ ਬਣਾਉਣਾ ਜੇ ਲੋੜ ਪਈ ਤੇ ਆਪਾਂ ਬਣਾ ਲਾਂਗੇ। ਉਹ ਤੇ ਜੱਸ ਭਾਈ
ਅੱਗ ਬਾਲ ਕੇ ਤਾਂ ਇੱਥੇ ਚਾਹ ਵਗੈਰਾ ਬਣਾਵਾਂਗੇ।
ਹਾਂ ਬਣਾ।
ਤੇ ਤੇਜੀ ਭਾਜੀ ਲੱਗੇ ਪਏ ਅੱਗ ਬਾਲਣ।
ਚਲੋ।
ਤੇ ਹੁਣ ਪਹਿਲਾਂ ਅਸੀਂ ਇੱਥੇ ਚਾਹ ਵਗੈਰਾ ਬਣਾਵਾਂਗੇ,
ਇਹ ਨਾ ਭੈਣ ਚੋ ਕੰਡਾ ਲੱਗ ਗਿਆ ਇੱਥੇ।
ਆਵਾ ਨਾ ਲਾਓ।
ਚਾਹ ਬਣਾ ਕੇ ਉਸ ਤੋਂ ਬਾਅਦ ਮੈਗੀ ਵਗੈਰਾ ਬਣਾਵਾਂਗੇ ਤੇ ਹੋਰ ਦੇਖਦੇ ਹਾਂ ਟਾਈਮ ਦੇ ਹਿਸਾਬ ਨਾਲ।
ਹਲੋ,
ਅੱਗ ਬਾਲਣ ਦੀ ਕੋਸ਼ਿਸ਼ ਕਰ ਰਿਹਾ ਭਾਜੀ।
ਕਰ ਦੇ ਬੰਦ।
ਉਹ ਹਵਾ ਤੋਂ ਬਚਾਓ।
ਭਾਜੀ ਉਹ ਪੀਪਾ ਫੜੋ ਤੁਹਾਡੇ ਲਾਗੇ ਪਿਆ। ਆਹ ਤੁਸੀਂ ਥੋੜਾ ਮਾੜਾ ਝੁਕੋ।